ਕਿ ਸਾਰੇ ਸੈਕਟਰੀਏਟ ਦੇ ਮੁਲਾਜ਼ਮ ਤੇ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਟੋਟਲ ਇੱਥੇ ਪ੍ਰਦਰਸ਼ਨ ਕਰ ਰਹੀਆਂ ਨੇ, ਕਾਲੇ ਕੱਪੜਿਆਂ 'ਚ ਆ ਰਹੀਆਂ ਨੇ। ਇੱਕ ਚੌਕੀਦਾਰ ਤੋਂ ਲੈ ਕੇ ਸੁਪਰੀਟੈਂਡੈਂਟ ਤੱਕ, ਸੁਪਰੀਟੈਂਡੈਂਟ ਤੋਂ ਲੈ ਕੇ ਮਿਨਿਸਟਰਾਂ ਦੇ ਤੇ ਚੀਫ ਮਿਨਿਸਟਰ ਦਾ ਸਾਰਾ ਸਟਾਫ ਕਾਲੇ ਕੱਪੜੇ ਪਾ ਕੇ ਆ ਰਿਹਾ। ਉਹਦਾ ਮਤਲਬ ਹੈ ਕਿ ਗਵਰਨਮੈਂਟ ਤੇ ਉਹਨਾਂ ਦਾ ਵਿਸ਼ਵਾਸ ਹੀ ਉੱਠ ਐਂਡ ਉੱਠੇ ਕਿਉਂ ਨਾ? ਇਹਨਾਂ ਦੀ ਮਦਦ ਦੇ ਨਾਲ, ਸਰਕਾਰੀ ਕਰਮਚਾਰੀਆਂ ਦੀ ਮਦਦ ਨਾਲ ਹੀ ਇਹ ਸਰਕਾਰ ਹੋਂਦ ਵਿੱਚ ਆਈ। ਮੈਂ ਕੱਲ੍ਹ ਵੀ ਹਾਊਸ ਦੇ ਵਿੱਚ ਇਹ ਮਸਲਾ ਉਠਾਇਆ। ਅੱਜ ਵੀ ਮੈਂ ਸਪੀਕਰ ਸਾਹਿਬ ਨੂੰ ਬੇਨਤੀ ਕਰੂੰਗਾ, ਸਪੀਕਰ ਸਾਹਿਬ, ਚੰਦ ਆਪਣੇ ਸਾਥੀ ਲਓ, ਐਫਐਮ ਨੂੰ ਲਓ ਨਾਲ, ਮੈਂ ਆਨਾ, ਘੱਟ ਤੋਂ ਘੱਟ ਆਪਾਂ ਜਿਹੜੇ ਇੱਥੇ ਕਾਲੇ ਕੱਪੜਿਆਂ ਦੇ ਵਿੱਚ ਪ੍ਰਦਰਸ਼ਨ ਕਰਨ ਆ ਰਹੇ, ਉਹਨਾਂ ਦੀ ਗੱਲ ਤੇ ਸੁਣੀਏ। ਨਾ ਉਹਨਾਂ ਨੂੰ ਤੁਸੀਂ ਓਲਡ ਪੈਨਸ਼ਨ ਸਕੀਮ ਦਾ ਪ੍ਰੋਮਿਸ ਕੀਤਾ, ਨਾ ਉਹ ਤੁਸੀਂ ਲਾਗੂ ਕੀਤੀ। ਕਾਂਗਰਸ ਦੀ ਗਵਰਨਮੈਂਟ ਨੇ ਤੁਹਾਡੀ ਨੋਟੀਫਿਕੇਸ਼ਨ ਤੋਂ ਬਾਅਦ ਹਿਮਾਚਲ 'ਚ, ਛੱਤੀਸਗੜ੍ਹ, ਰਾਜਸਥਾਨ 'ਚ ਲਾਗੂ ਕੀਤੀ। ਡੀਏ ਤੁਸੀਂ ਨਹੀਂ ਦਿੱਤਾ ਉਹਨਾਂ ਨੂੰ। ਉਹ ਤਿੰਨ ਕਿਸ਼ਤਾਂ ਦੇ ਵਿੱਚੋਂ ਪਿਛਲੀ ਵਾਰ ਜਦੋਂ ਮੈਂ ਗਿਆ ਸੈਕਟਰੀਏਟ ਦੇ ਵਿੱਚ, ਮੈਨੂੰ ਸੱਦਾ ਦਿੱਤਾ, ਉਦੋਂ ਸਾਡੇ ਰਾਮ ਰੌਲੇ ਕਰ 4% ਡੀਏ ਮਿਲੇ, 8 ਤੇ ਉਹ ਬਕਾਇਆ ਤੇ ਸੈਂਟਰ ਤੋਂ 4% ਹੋਰ ਆ। ਮੇਰੀ ਇੱਕ ਰਾਏ ਹੋਏਗੀ ਗਵਰਨਮੈਂਟ ਨੂੰ, ਜੇ ਤੁਸੀਂ ਸਿੰਸੀਅਰ ਹੋ, ਜਿਹੜੇ ਤੁਸੀਂ ਹੈ ਨਹੀਂ, ਤੁਸੀਂ ਜਿਹੜੇ ਆਈਏਐਸ ਅਫਸਰਾਂ ਨੂੰ ਜਦੋਂ ਡੀਏ ਦਿੰਦੇ ਹੋ, ਤੁਸੀਂ ਉਹਦੇ ਨਾਲ ਹੀ ਇਹਨੂੰ ਜੋੜ ਦਿਓ, ਕਿਉਂਕਿ ਇਹਦੇ ਵਿੱਚ ਮੇਰਾ ਮੰਨਣਾ ਹੈ ਕਿ ਆਈਏਐਸ ਅਫਸਰ ਜਿਹੜੇ ਨੇ ਆਪਣਾ ਟੀਏ ਡੀਏ ਤੇ ਡੀਏ ਲੈ ਲੈਂਦੇ ਆਪਣੇ, ਤੇ ਸਰਕਾਰੀ ਮੁਲਾਜ਼ਮਾਂ ਦਾ ਉਹਨੂੰ ਛੱਡ ਜਾਂਦੇ ਨੇ। ਤੋ ਮੇਰੀ ਇਹਨਾਂ ਨੂੰ ਰਾਏ ਇੱਕ ਤੇ ਸਪੀਕਰ ਸਾਹਿਬ ਨੂੰ ਹੋਏਗੀ ਕਿ ਆਪਣੇ ਚੰਦ ਸਾਥੀ ਲੈ ਕੇ ਜਦੋਂ ਇੱਥੇ ਆਉਂਦੇ ਨੇ, ਜਿੱਥੇ ਪ੍ਰਦਰਸ਼ਨ ਕਰਦੇ, ਅਸੀਂ ਜਾ ਕੇ, ਲੀਡਰ ਆਫ the opposition ਵੀ ਤੁਹਾਡੇ ਨਾਲ ਜਾਏ, ਉਹਨਾਂ ਦੀ ਗੱਲ ਸੁਣ ਕੇ ਆਈਏ। ਉਹਨਾਂ ਦੀਆਂ ਜਿਹੜੀਆਂ ਪੁਰਾਣੀਆਂ ਮੰਗਾਂ ਨੇ, ਸਪੈਸ਼ਲੀ ਓਲਡ ਪੈਨਸ਼ਨ ਸਕੀਮ ਦੀਆਂ, ਡੀਏ ਦੀ ਸਾਰੀ ਟੋਟਲ ਬਕਾਇਆ ਦੀ ਪੇਮੈਂਟ ਕਰਨ ਦੀ, ਤੇ ਉਹਨਾਂ ਦੀ ਹੋਰ ਜੈਨੂਅਨ ਜਿਹੜੀਆਂ ਡਿਮਾਂਡਸ ਨੇ, ਜਿਸ ਤਰ੍ਹਾਂ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਆਈਏਐਸ ਅਫਸਰਾਂ ਨੂੰ ਜਿਹੜਾ ਡੀਏ ਦਿੱਤਾ ਜਾਂਦਾ, ਉਹਦੇ ਨਾਲ ਹੀ ਸਾਨੂੰ ਲਿੰਕ ਕਰੋ, ਜਦੋਂ ਉਹਨਾਂ ਨੂੰ ਮਿਲੇ ਉਦੋਂ ਹੀ ਸਾਨੂੰ ਮਿਲ ਜੇ, ਕਿਉਂਕਿ ਜੇ ਉਹਨਾਂ ਨਾਲ ਲਿੰਕ ਕਰੋਗੇ ਤੇ ਆਬਵੀਅਸਲੀ ਜਦੋਂ ਉਹਨਾਂ ਨੇ ਆਪਣਾ ਡੀਏ ਲੈਣਾ ਤੇ ਇਹਨਾਂ ਦਾ ਵੀ ਡੀਏ ਉਹਨਾਂ ਨੂੰ ਨਾਲ ਹੀ ਫਾਈਲ ਕਲੀਅਰ ਕਰਾਣੀ ਪੈਣੀ। ਸੋ ਇਹ ਅੱਜ ਇੱਕ ਮਸਲਾ ਹੈ ਜਿਹੜਾ ਮੈਂ ਅੰਦਰ।